ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਵੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਹੁਣ Punjab ਦੇ ਕਿਸਾਨ ਅਤੇ ਕਿਸਾਨ ਜਥੇਬੰਦੀਆਂ ਨੂੰ ਮਿਲ ਗਈ ਹੈ Punjab ਅਤੇ ਹਰਿਆਣਾ ਦੀ ਹਾਈ ਕੋਰਟ ਵੱਲੋਂ ਹਰੀ ਝੰਡੀ। ਹੁਣ ਸਿੱਧਾ ਜਾ ਸਕਣਗੇ ਸਿੰਘੂ ਬਾਰਡਰ ਤੇ, ਜਿੱਥੇ ਅੱਜ ਤੋਂ ਲਗਭਗ 2 ਸਾਲ ਪਹਿਲਾਂ ਲਗਾਤਾਰ ਧਰਨੇ ਦੇ ਵਿੱਚ Punjab ਦੇ ਨਹੀਂ ਲੇਕਿਨ ਪੂਰੇ ਭਾਰਤ ਦੇ ਕਿਸਾਨਾਂ ਨੇ ਸ਼ਮੂਲੀਅਤ ਕੀਤੀ ਸੀ ਕਾਲੇ ਕਾਨੂੰਨਾਂ ਨੂੰ ਲੈ ਕੇ। ਈਵਨ ਦੋ ਜਦੋਂ ਨਰਿੰਦਰ ਮੋਦੀ ਮੰਨ ਗਿਆ ਸੀ ਕਿ ਮੈਂ ਕਾਲੇ ਜਿਹੜੇ ਕਾਨੂੰਨ ਨੇ ਉਹਨਾਂ ਨੂੰ ਵਾਪਸ ਲੈ ਲੈਣਾ, ਵਾਪਸ ਲੈਣ ਤੋਂ ਬਾਅਦ ਉਹਨਾਂ ਨੇ ਕੋਈ ਲਿਖਤੀ ਪ੍ਰਮਾਣ ਪੱਤਰ ਨਹੀਂ ਜਾਰੀ ਕੀਤਾ। ਇਸ ਦੇ ਰੋਸ ਵਿੱਚ, ਗੁੱਸੇ ਵਿੱਚ ਫਿਰ Punjab ਤੋਂ ਨਹੀਂ ਪੂਰੇ ਭਾਰਤ ਦੇ ਕਿਸਾਨ ਅਤੇ ਕਿਸਾਨ ਜਥੇਬੰਦੀਆਂ ਨੇ ਦਿੱਲੀ ਨੂੰ ਘੇਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਦਿੱਲੀ ਦੇ ਵਿੱਚ ਅੰਦਰ ਨਹੀਂ ਜਾ ਸਕੇ Punjab ਦੇ ਕਿਸਾਨ, ਕਿਉਂਕਿ ਹਰਿਆਣਾ ਸਰਕਾਰ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸੀ ਅਤੇ ਸੈਂਟਰ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸੀ। ਦੋਨਾਂ ਸਰਕਾਰਾਂ ਨੇ ਮਿਲ ਕੇ ਖਨੌਰੀ ਬਾਰਡਰ ਤੋਂ ਲੈ ਕੇ ਸੜਕਾਂ ਪੁੱਟ ਦਿੱਤੀਆਂ, ਜਿਹੜੇ ਰੋਡ ਸੀ, ਹਾਈਵੇ ਦੇ ਰੋਡ ਸੀ, ਉਹਨਾਂ ਉੱਤੇ ਉਹਨਾਂ ਨੇ ਕਿੱਲ ਠੋਕ ਦਿੱਤੇ, ਬੈਰੀਕੇਡ ਲਗਾ ਦਿੱਤੇ ਅਤੇ ਦੇਸ਼ ਦੀ ਆਰਮੀ ਭਾਰਤੀ ਕਿਸਾਨਾਂ ਦੇ ਸਾਹਮਣੇ ਖੜ੍ਹੀ ਕਰ ਦਿੱਤੀ। ਕਈ ਵਾਰ ਪਾਣੀ ਦੀਆਂ ਬੁਛਾਰਾਂ ਹੋਈਆਂ, ਗੋਲੀ ਪ੍ਰਦਰਸ਼ਨ ਵਿੱਚ ਗੋਲੀਆਂ ਵੀ ਚੱਲੀਆਂ, ਗੋਲੀਆਂ ਦੇ ਵਿੱਚ ਨੌਜਵਾਨ ਸ਼ੁਭਕਰਨ ਦੀ ਮੌਤ ਵੀ ਹੋ ਗਈ ਅਤੇ ਹਜ਼ਾਰਾਂ ਕਿਸਾਨ ਜਿਹੜੇ ਨੇ ਉਹ ਫੱਟੜ ਹੋਏ। ਹਾਲੇ ਵੀ ਕਿਸਾਨ ਲਗਭਗ 3 ਤੋਂ 4 ਮਹੀਨੇ ਹੋ ਗਏ ਨੇ ਖਨੌਰੀ ਦੇ ਬਾਰਡਰ ਤੇ ਤੈਨਾਤ ਨੇ, ਹੱਥਾਂ ਦੇ ਵਿੱਚ ਉਹਨਾਂ ਨੇ ਝੰਡੇ ਫੜੇ ਹੋਏ ਨੇ। ਜਿੰਨੀ ਦੇਰ ਤੱਕ ਉਹ ਕਾਲੇ ਕਾਨੂੰਨ ਵਾਪਸ ਨਹੀਂ ਹੁੰਦੇ, ਉਹਨਾਂ ਦਾ ਲਿਖਤੀ ਪ੍ਰਮਾਣ ਪੱਤਰ ਨਹੀਂ ਮਿਲਦਾ Punjab ਦੇ ਭਾਰਤ ਦੇ ਲੋਕਾਂ ਨੂੰ, ਓਨੀ ਦੇਰ ਤੱਕ ਜਿਹੜਾ ਹੈ ਖਨੌਰੀ ਬਾਰਡਰ ਤੇ ਡਟ ਕੇ ਖੜ੍ਹੇ ਰਹਿਣਗੇ ਭਾਰਤ ਦੇ ਕਿਸਾਨ ਅਤੇ ਭਾਰਤ ਦੇ ਕਿਸਾਨ ਦੀਆਂ ਜਥੇਬੰਦੀਆਂ। ਲੇਕਿਨ ਅੱਜ ਹਰੀ ਝੰਡੀ ਦੇ ਦਿੱਤੀ ਹੈ Punjab ਅਤੇ ਹਰਿਆਣਾ ਦੀ ਅਦਾਲਤ ਨੇ। ਉਹਨਾਂ ਨੇ ਹਰਿਆਣਾ ਨੂੰ ਵਾਰਨਿੰਗ ਦਿੰਦੇ ਹੋਏ ਕਿਹਾ ਹੈ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਸਾਰੇ ਬੈਰੀਗੇਟ ਹਟਾ ਦਿੱਤੇ ਜਾਣ, ਸਾਰੇ ਬੈਰੀਗੇਟ ਖਾਲੀ ਕਰ ਦਿੱਤੇ ਜਾਣ ਅਤੇ ਕਿਸਾਨਾਂ ਨੂੰ ਦਿੱਲੀ ਵਿੱਚ ਜਾਣ ਦਿੱਤਾ ਜਾਵੇ। ਹੁਣ ਦੀ ਸਭ ਤੋਂ ਵੱਡੀ ਖਬਰ Punjab ਅਤੇ ਹਰਿਆਣਾ ਦੇ ਜੱਜਾਂ ਵੱਲੋਂ, ਉਹਨਾਂ ਨੇ ਕਿਹਾ ਹੈ ਕਿ ਲੋਕਤੰਤਰ ਦੇਸ਼ ਹੈ, ਲੋਕਤੰਤਰ ਦੇ ਵਿੱਚ ਕੋਈ ਕਿਸਾਨ, ਆਮ ਨਾਗਰਿਕ ਪ੍ਰੋਟੈਸਟ ਕਰ ਸਕਦਾ ਹੈ, ਪ੍ਰੋਟੈਸਟ ਕਰਨ ਦੀ ਆਜ਼ਾਦੀ ਹੈ ਅਤੇ ਆਪਣੀ ਗੱਲਬਾਤ ਰੱਖ ਸਕਦੇ ਨੇ। ਉਸ ਨੂੰ ਕਹਿਤਾ ਹੈ, ਪਿਛਲੇ ਦਿਨਾਂ ਵਿੱਚ ਹਰਿਆਣਾ ਸਰਕਾਰ ਨੇ ਇਹ ਪੱਲਾ ਕਹਿ ਕੇ ਝਾੜ ਦਿੱਤਾ ਸੀ ਕਿ ਜੇਕਰ ਅਸੀਂ ਇਹਨਾਂ ਨੂੰ ਬੈਰੀਗੇਟ ਹਟਾ ਦਿੰਦੇ ਹਾਂ, ਇਹਨਾਂ ਨੂੰ ਆਉਣ ਦਿੰਦੇ ਹਾਂ, ਇਹ ਅੰਬਾਲਾ ਦੇ ਡੀਸੀ ਦਫ਼ਤਰ ਨੂੰ ਘੇਰਨਗੇ, ਉੱਥੇ ਧਰਨੇ ਮੁਜ਼ਾਹਰੇ ਕਰਨਗੇ। ਲੇਕਿਨ ਅੱਜ Punjab ਅਤੇ ਹਰਿਆਣਾ ਦੀ ਹਾਈ ਕੋਰਟ ਨੇ ਵੱਡਾ ਫੈਸਲਾ ਸੁਣਾ ਦਿੱਤਾ ਹੈ ਕਿਸਾਨਾਂ ਦੇ ਹੱਕ ਦੇ ਵਿੱਚ। ਉਹਨਾਂ ਨੇ ਕਿਹਾ ਹੈ ਕਿ ਸਾਰੇ ਹੀ ਬੈਰੀਗੇਡ ਹਫ਼ਤੇ ਦੇ ਵਿੱਚ ਹਟਾ ਦਿੱਤੇ ਜਾਣ, ਨਹੀਂ ਤਾਂ ਬਣਦੀ ਕਾਰਵਾਈ ਹਰਿਆਣਾ ਦੀ ਸਰਕਾਰ ਉੱਤੇ ਕੀਤੀ ਜਾਵੇਗੀ, ਕਿਉਂਕਿ ਕਿਸਾਨਾਂ ਨੂੰ ਕਾਨੂੰਨੀ ਹੱਕ ਹੈ, ਰਾਈਟ ਹੈ, ਉਹ ਪ੍ਰਦਰਸ਼ਨ ਕਰ ਸਕਦੇ ਨੇ ਕਾਲੇ ਕਾਨੂੰਨਾਂ ਨੂੰ ਲੈ ਕੇ। It means ਹਫ਼ਤੇ ਦੇ ਵਿੱਚ ਵਿੱਚ ਹੁਣ Punjab ਦੇ ਨਹੀਂ, ਪੂਰੇ ਭਾਰਤ ਦੇ ਕਿਸਾਨ ਕਰਨਗੇ ਦਿੱਲੀ ਵੱਲ ਕੂਚ ਅਤੇ ਹੋਵੇਗਾ ਬੜਾ ਵੱਡਾ ਹੰਗਾਮਾ, ਕਿਉਂਕਿ ਸ਼ਾਂਤਮਈ ਤਰੀਕੇ ਨਾਲ Punjab ਦੇ ਕਿਸਾਨ, Punjab ਦੇ ਕਿਸਾਨ ਦੀ ਗੱਲ ਨਹੀਂ ਕਰਦਾ, ਭਾਰਤ ਦੇ, ਹਰਿਆਣੇ ਦੇ, ਰਾਜਸਥਾਨ ਦੇ ਜਿੰਨੇ ਵੀ ਭਾਰਤ ਦੇ ਵਿੱਚ ਸੂਬੇ ਨੇ, ਸਾਰੇ ਹੁਣ ਕਿਸਾਨ ਹੋਣਗੇ ਇਕੱਠੇ, ਜਥੇਬੰਦੀਆਂ ਹੋਣਗੀਆਂ ਇਕੱਠੀਆਂ ਅਤੇ ਦਿੱਲੀ ਨੂੰ ਕਰਨਗੀਆਂ ਇੱਕ ਹਫ਼ਤੇ ਦੇ ਵਿੱਚ ਕੂਚ। ਜਿੰਨੀ ਦੇਰ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਉਨੀ ਦੇਰ ਤੱਕ ਲਗਾਤਾਰ ਦਿੱਲੀ ਦੇ ਸਿੰਘੂ ਅਤੇ ਸ਼ੰਭੂ ਬਾਰਡਰ ਤੇ ਤੈਨਾਤ ਰਹਿਣਗੇ ਇਹ ਸਾਰੇ ਪ੍ਰਦਰਸ਼ਨਕਾਰੀ, ਇਹ ਸਾਰੇ ਧਰਨਾਕਾਰੀ, ਕਿਉਂਕਿ ਅੱਜ ਇੱਕ ਵਾਰ ਫੇਰ Punjab ਅਤੇ ਹਰਿਆਣਾ ਦੀ ਅਦਾਲਤ ਨੇ ਜੋ ਫੈਸਲਾ ਸੁਣਾਇਆ ਹੈ, ਉਹ ਕਿਸਾਨਾਂ ਦੇ ਹੱਕ ਵਿੱਚ ਸੁਣਾਇਆ ਹੈ। It means ਕਿਸਾਨਾਂ ਨੂੰ ਹਰੀ ਝੰਡੀ ਮਿਲ ਗਈ ਹੈ। ਹੁਣ ਦਿੱਲੀ ਜਾ ਕੇ ਪ੍ਰਦਰਸ਼ਨ ਜਾਂ ਰੋਸ ਮੁਜ਼ਾਹਰਾ ਕਰ ਸਕਦੇ ਨੇ ਸੈਂਟਰ ਸਰਕਾਰ ਦੇ ਖਿਲਾਫ ਉਹਨਾਂ ਤਿੰਨਾਂ ਕਾਨੂੰਨਾਂ ਨੂੰ ਲੈ ਕੇ। ਧੰਨਵਾਦ।